ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਤੋਕੜਾਂ ਨੇ ਤੇ ਦੋ ਤੋਕੜ ਗੱਬਣ ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਵਧੀਆ ਵੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਆਪਾਂ ਨੂੰ ਫੂਲ ਤੇ ਬਠਿੰਡਾ ਜ਼ਿਲ੍ਹਾ।
ਨੇੜੇ ਪਿੰਡ ਬਾਈ?
ਨੇੜਾ ਭਗਤੇ ਰਹੇ 3 ਕਿਲੋਮੀਟਰ ਤੇ ਬਈ।
ਮੋਬਾਈਲ ਨੰਬਰ ਬੋਲ ਦਿਓ।
94631 95328।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਤੋਕੜ ਆ ਗਈ।
ਹਾਂ, ਇਹ ਤੋਕੜਾ ਵੀ।
ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਵੀ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਿਆ ਹੋਣਾ 4-5 ਮਹੀਨੇ ਯਾਰ ਇਹਨੂੰ।
ਦੁੱਧ ਕਿੰਨਾ ਬਾਈ?
ਦੁੱਧ ਹੀ 8 ਕਿਲੋ ਆ ਜਮਾ ਕੰਡੇ ਵਾਲਾ।
ਨੈਟ ਚੋਣ ਵਾਲਾ ਤਿਆਰ ਬਾਈ?
ਹਾਂ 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 ਹਾਂ, ਦੋ ਡੰਗ ਚੋਲੇ ਭਾਵੇਂ।
ਭਾਈ ਦੋ ਡੰਗ ਝੋਲੇ ਬਾਈ? ਠੀਕ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਪ੍ਰਿੰਟ ਚੰਗਾ, ਨਾੜਾਂ ਬਹੁਤ ਹਨਾ।
ਹੂੰ ਹੂੰ
ਨਾੜਾਂ ਨੂੜਾਂ ਦੇਖੋ, ਲੇਵਾ ਚੰਗਾ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਥਣ ਬੜਾ ਕਮਾਲ ਦਾ ਲੱਗਿਆ ਨਾ।
ਹਾਂ ਹਾਂ, ਬਾਕੀ ਚਵਾਈ ਚੂ ਵਧੀਆ।
ਖੋਲੀ ਬਾਈ ਤੋਰੀ। ਬਰੀਡ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ, ਜਾਤ ਵਾਲੀ, ਬਰੀਡ ਵਾਲੀ ਬੈੜ ਆ ਬਾਈ। ਦੁੱਧ ਵੀ ਚੰਗਾ, ਫੇਸ ਵੀ ਚੰਗਾ, ਬਰੀਡ ਇੱਕ ਨੰਬਰ ਵਾਲਾ। ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਲੈ ਤੋਰਾ ਵੀ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਮੁੱਲ ਇਹਦਾ ਬਸ 32,000 ਰੁਪਿਆ ਬਈ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਿਆਂਗੇ।
ਠੀਕ ਆ, 32,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜਾਊਗਾ। ਲੇਵਾ ਪਛਾਂ ਤੋਂ ਵੀ ਚੈੱਕ ਕਰ ਲਓ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਹੈਗੀ। ਕੁਆਲਿਟੀ ਦੇਖੋ ਲੈ, ਬਿਊਟੀ ਬਹੁਤ ਯਾਰ ਬੈਠ ਤੇ ਹਨਾ।
ਹਾਂ ਹਾਂ ਹਾਂ,
ਅੱਗੇ 2 ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਇਹ ਵੀ ਦੂਜੇ ਸੂਏ ਮੂੰਹੋਂ ਚੌਗੀ ਆ, ਉਹ ਵਾਲੇ ਬਾਹਲੀ ਵੱਡੀ ਆ, ਚਾਰ ਦੰਦ ਹੀ ਆ ਜੇ।
ਠੀਕ ਆ, ਚਾਰ ਦੰਦ, ਦੂਜਾ ਸੂਆ।
ਹਾਂ ਹਾਂ ਹਾਂ, ਬਸ 5 ਮਹੀਨੇ ਦੇ ਇਹ ਵੀ ਸੂਈ ਵੀ ਹੈਗੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ 8 ਕਿਲੋ ਜਮਾ ਤਿਆਰ ਆ ਹਲੇ ਯਾਰ, ਹੁਣ ਤਾਂ ਵੱਧ ਹੀ ਹੋਊਗਾ, ਆਪਾਂ 8 ਕਹਿ ਦੇਵਾਂਗੇ।
ਠੀਕ ਆ ਬਾਈ। ਆਰਡਰ ਬਾਈ ਪਛਾਣ ਤੋਂ ਚੈੱਕ ਕਰੋ, ਢਿੱਲਾਂ ਦੇਖੋ, ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ ਲਓ। ਦੁਪਹਿਰ ਦਾ ਹੀ ਟਾਈਮ ਆ ਵੀਡੀਓ ਬਣਾਉਣ ਦਾ, ਤੇ ਥਣ ਬਹੁਤ ਚੰਗਾ ਲੱਗਿਆ। ਚਵਾਈ ਕਿਵੇਂ ਆ ਵੀਰੇ?
ਚਵਾਈ ਵਧੀਆ ਵੀ।
ਖੋਲੀ ਵੀਰੇ ਤੋਰੀ। ਫੁੱਲ ਕੱਦ ਆ, ਫੁੱਲ ਬਰੀਡ ਆ, ਕੋਈ ਬਾਹਲੀ ਵੱਡੀ ਨਹੀਂ ਬਾਈ ਕਹਿੰਦਾ, ਦੰਦਾਂ 'ਚ ਹੀ ਬੈੜ ਆ, ਚਾਰ ਦੰਦ ਹਨਾ ਵੀਰੇ।
ਹੂੰ, ਚਾਰ ਦੰਦ।
ਫੇਸ ਦੀ ਬਿਊਟੀ ਕਮਾਲ, ਬੋਦੀ ਵਾਦੀ ਚੰਗੀ, ਸਨੱਖ ਪੁਣਾ ਫੁੱਲ, ਫੁੱਲ ਕੱਦ, ਫੁੱਲ ਢਾਂਚਾ, ਢਾਂਚਾ ਬੜਾ ਕਮਾਲ ਆ ਹਨਾ।
ਹਾਂ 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 ਹਾਂ,
ਤੇ ਕੀ ਮੁੱਲ ਆ ਵੀਰੇ ਜਾਇਜ਼?
ਬਸ ਮੁੱਲ ਦਾ 28,000 ਰੁਪਿਆ ਬਈ।
ਠੀਕ ਆ, 28,000 ਰੁਪਿਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ ਬੈੜ ਬਾਈ। ਤੇ ਬਾਕੀ ਥਣ ਬੜਾ ਕਮਾਲ ਦਾ, ਨੇੜ ਤੋਂ ਦੁਬਾਰੇ ਚੈੱਕ ਕਰਵਾਉਂਦੇ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਅੱਗੇ ਬਾਈ 3 ਨੰਬਰ, ਕਿਹੜਾ ਸੂਆ?
ਇਹ ਬਈ ਇਹ ਦੂਜੇ ਸੂਏ ਬਾਅਦ ਗੱਭਣਾ 2.5 ਮਹੀਨਿਆਂ ਦੀ।
2.5 ਮਹੀਨੇ ਦੀ ਗੱਭਣ, ਚੈੱਕ ਪਾਸ ਅਗਲਾ ਆਪਦੀ ਕਰਾ ਲੇ ਨਾ ਬਾਈ।
ਹਾਂ, ਚੈੱਕ ਪਾਸ। ਹਾਂ ਹਾਂ ਹਾਂ, ਅਗਲਾ ਕਰਾ ਕੇ ਲੈ ਜਾਵੇ।
ਠੀਕ ਆ, ਦੁੱਧ ਕਿੰਨਾ ਗਾ?
ਦੁੱਧ ਬਸ 7 ਕਿਲੋ ਦੋਨੇ ਟਾਈਮਾਂ ਦਾ।
ਠੀਕ ਆ ਬਾਈ, ਫੈਂਟ ਬਹੁਤ ਹੁੰਦੀ ਆ।
ਹਾਂ, ਫੈਨ ਬਸ ਸੀਲ ਠੰਡੀ ਬਹੁਤ ਆ, ਮੈਂ ਵਰਗੀ ਆ, ਪਾਣੀ ਆਈ ਬਹਿ ਥੱਲੇ, ਲੋੜ ਹੀ ਨਹੀਂ ਆਈ ਲੈ।
ਠੀਕ ਆ, ਠੰਡੀ ਬਹੁਤ ਆ, ਲੈ ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਗਾ ਬਾਈ। ਠੰਡੀ ਦੇਖੋ ਲੈ, ਕਿਆ ਬਾਤ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਹੂੰ,
ਫੇਸ ਬੜਾ ਚੰਗਾ, ਬਰੀਡ ਚੰਗੀ ਆ, ਚਮਕ ਚੰਗਾ, ਰੰਗ ਰੂਪ ਬਹੁਤ ਚੰਗਾ। ਖੋਲ ਦੇ ਬਾਈ, ਤੋਰ ਦੇ। ਥਣ ਨੇੜ ਤੋਂ ਚੈੱਕ ਕਰਵਾਉਣੇ। ਚਵਾਈ ਕਿਵੇਂ ਆ ਭਰਾ?
ਚਵਾਈ ਵਧੀਆ ਬਈ, ਨਿਆਣਾ ਇਹਨੇ ਪਾ ਦੇ ਨਹੀਂ ਸੀਲ ਆ।
ਠੀਕ ਆ ਬਾਈ।
ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਬਸ ਇਹਦਾ ਮੁੱਲ ਆ 30,000 ਰੁਪਈਆ ਦਾ।
ਠੀਕ ਆ, 30,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਠੰਡੀ ਬਹੁਤ ਆ, ਮੱਝ ਨਾਲ ਦੀ ਆ ਬਾਈ, ਕਹਿੰਦਾ ਮੱਝ ਨਾਲ ਦਾ ਹੀ ਦੁੱਧ ਦੇਣਾ ਬਾਈ। ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮਿਲਣੀ ਇਹਨੇ ਕਰਮਾਂ ਵਾਲੀ। ਅੱਗੇ ਵੀਰੇ ਲਾਸਟ ਤੇ ਜਰਸੀ ਬਰੀਡ ਆ।
ਹਾਂ, ਜਰਸੀ।
ਕਿਹੜਾ ਸੂਆ ਵੀਰੇ?
ਇਹ ਬਈ ਤੀਜੇ ਸੂਏ ਵਾਸਤੇ ਗੱਭਣਾ ਹੁਣ 3 ਮਹੀਨਿਆਂ ਦੀ।
3 ਮਹੀਨਿਆਂ ਦੀ ਤੀਜੇ ਸੂਏ ਵਾਸਤੇ ਗੱਭਣ। ਚੈੱਕ ਕਰਵਾਈ ਵੀ ਆ?
ਹਾਂ, ਚੈੱਕ ਕਰਾਈ ਵੀ ਆਪਣੀ ਤਾਂ।
ਅਗਲਾ ਆਪਦੀ ਕਰਾ ਲਿਆ ਨਾ?
ਹਾਂ, ਅਗਲਾ।
ਤੇ ਦੁੱਧ ਕਿੰਨਾ ਬਾਈ?
ਦੁੱਧ ਬਸ ਜਮਾ ਕੰਡਿਆ 6 ਕਿਲੋ ਨੂੰ, ਆਪਾਂ ਨੂੰ 7 ਹੋਊਗਾ, 6 ਕਹਿ ਕੇ ਦੇਵਾਂਗੇ।
ਠੀਕ ਆ ਬਾਈ। ਥਣ ਇਹਦਾ ਵੀ ਬਹੁਤ ਚੰਗਾ ਨਾ, ਮੁੱਠੀ ਵਾਲਾ ਥਣ। ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਵਧੀਆ, ਇੱਕ ਨੰਬਰ ਆ।
ਠੀਕ ਆ ਬਾਈ, ਖੋਲੀ ਬਾਈ ਤੋਰੀ। ਕੱਦ ਚੰਗਾ, ਬਰੀਡ ਚੰਗੀ ਆ, ਫੇਸ ਦਿਖਾਵਾਂਗੇ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਚ ਫੁੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ। ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਮੁੱਲ ਆ 33,000 ਰੁਪਿਆ ਵੀ।
33,000, ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, 33,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਲੇਵਾ ਚੰਗਾ, ਥਣ ਚੰਗਾ, ਚਵਾਈ ਵੀ ਬਾਈ ਕਹਿੰਦਾ ਚੰਗੀ ਆ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।